ਵੀ ਵੀ ਕੀ ਰਾਤ ਨੂੰ ਅਸੀਂ ਸਾਡਾ ਬੇਟਾ ਐਡਮਿਟ ਸੀ ਹਸਪੀਟਲ ਤੇ ਅਸੀਂ ਤੇਨ ਕੀ ਮੈਂਬਰ ਹੈ ਘਰ ਦੇ ਸੀ ਉੱਥੇ ਸੀਗੇ ਤੇ ਪਿੱਛੋਂ ਕੰਦ ਟੱਪ ਕੇ ਸਾਡੇ ਘਰੇ ਚੋਰਾਂ ਨੇ ਬੂਹਾ ਤੋੜ ਕੇ ਅੰਦਰ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਕੱਲੀ ਕੱਲੀ ਅਲਮਾਰੀ ਫੋਲੀ ਬੈੱਡ ਫੋਲੇ ਜੋ ਵੀ ਹੱਥ ਲੱਗਿਆ ਉਹਨਾਂ ਦੇ ਮਤਲਬ ਸਾਨੂੰ 5 ਲੱਖ ਰੁਪਏ ਦੇ ਲਗਭਗ ਲੋਸ ਕਰ ਗਏ ਉਹ ਜਿਹੜੇ ਕੋ ਸੋਨਾ ਗਹਿਣਾ ਕਾਂਟੇ ਗੋ ਮੇਰੀ ਬੇਟੀ ਆਸਟ੍ਰੇਲੀਆ ਤੋਂ ਆਈ ਹੋ ਸਾਰੇ ਰੀ ਕੋ ਗਿਫਟ ਘੜੀਆਂ ਕੁੜੀਆਂ ਕੇ ਲੈ ਕੇ ਆਈ ਕਾਫੀ ਐਕਸਪੈਂਸਿਵ ਸੀਗੀਆਂ ਉਹ ਵੀ ਲੈ ਗਿਆ ਸੋਨਾ ਕਿੰਨਾ ਚੇਤੀਆ ਸੋਨਾ ਦੀ ਚਲ ਗਿਆ ਜੇ 4 4.5 ਪੰਜ ਤੱਕ ਟੋਲੇ ਸੋਨਾ ਘੜੀਆਂ ਕਿੰਨੇ ਘੜੀਆਂ ਦੇ ਕਿੰਨੇ ਦੀਆਂ ਘੜੀਆਂ ਜੀ ਇੱਕ ਤੇ 46000 ਦੀ ਇੰਡੀਅਨ ਦੇ ਹਿਸਾਬ ਨਾਲ ਤੇ ਇੱਕ 15000 ਦੀ ਉਹ ਕੀ ਮੰਗ ਕਰਦੇ ਸੀ ਅਜੀਦਾਨਾ ਜੀ ਕੋਈ ਇੱਕ ਤੇ ਠੱਲ ਪਾਈ ਜਾਵੇ ਨਸ਼ਿਆਂ ਨੇ ਤੇ ਚੋਰਾਂ ਨੇ ਤੇ ਬਹੁਤ ਹੜਕਮ ਬਚਾਇਆ ਹੋਇਆ ਤੇ ਜੋ ਆਮ ਬੰਦੇ ਦੀ ਜ਼ਿੰਦਗੀ ਦੁੱਬਰ ਕੀਤੀ ਹੋਈ ਆ ਤੇ ਪੁਲਿਸ ਨੂੰ ਅਸੀਂ ਸਵੇਰ ਦੇ ਇਨਫੋਰਮ ਕੀਤਾ ਅਜੇ ਤੱਕ ਤੇ ਕੋਈ ਆਇਆ ਨਹੀਂ ਹੁਣ ਅੱਗੇ ਵੇਖੋ ਕੀ ਕਰਦੇ ਆ ਮੇਰਾ ਨਾਮ ਵੀਰਜੀ ਸੰਦੀਪ ਸਿੰਘ ਰੰਧਾਵਾ ਤੇ ਇਹ ਮੇਰੇ ਵੱਡੇ ਬ੍ਰਦਰ ਨੇ ਵੇਖੋ ਮੈਂ ਪਹਿਲੀ ਤੇ ਗੱਲ ਇਹ ਹੈ ਕਿ ਬਰੀ ਦੁਖਦਾਈ ਗੱਲ ਹੈ ਕਿ ਪਰਿਵਾਰ ਆਲਰੇਡੀ ਹੀ ਬਹੁਤ ਪਰੇਸ਼ਾਨੀ ਚ ਹੈ ਕਿਉਂਕਿ ਇਹਨਾਂ ਦਾ ਬੇਟਾ ਇੱਕੋ ਇੱਕ ਬੇਟਾ ਘਲੋਤਾ ਬੇਟਾ ਬਿਮਾਰ ਆ ਹਸਪੀਟਲਾਈਜ਼ ਹੈ ਪਿਛਲੇ ਕਾਫੀ ਦਿਨਾਂ ਤੋਂ ਇਹ ਤੇ ਪਹਿਲਾਂ ਹੀ ਪਰਿਵਾਰ ਇੰਨਾ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਟੁੱਟਾ ਤੇ ਜੇ ਇਸ ਬੰਦੇ ਨੇ ਵੀ ਇਹ ਹਰਕਤ ਕੀਤੀ ਆ ਚਾਹੇ ਉਹ ਪਿੰਡ ਦਾ ਚਾਹੇ ਉਹ ਬਾਹਰ ਦਾ ਹੈ ਤੇ ਬੰਦਾ ਭੇਤੀ ਉਹਨੂੰ ਪਤਾ ਹੀ ਸਾਰਾ ਉਹਨੇ نہایت ਹੀ ਇਨਸਾਨੀਅਤ ਤੌਰ ਤੇ ਗਰੀ ਹੋਈ ਹਰਕਤ ਕੀਤੀ ਆ ਕਿ ਇੱਕ ਪਰਿਵਾਰ ਪਰੇਸ਼ਾਨ ਆਲਰੇਡੀ ਤੇ ਉਹਦੇ ਨਾਲ ਇਸ ਤਰ੍ਹਾਂ ਚੋਰੀ ਕੀਤੀ ਉਹਦਾ ਨੁਕਸਾਨ ਕੀਤਾ ਮੈਂ ਸਮਝਦਾ ਕਿ ਇੱਕ ਮਾਲੀ ਦੇ ਨੁਕਸਾਨ ਤਾਂ ਹੈਗਾ ਹੀ ਹੈਗਾ ਕਿ ਜਜ਼ਬਾਤੀ ਤੌਰ ਦੇਤੇ ਇਸ ਪਰਿਵਾਰ ਨੂੰ ਬਹੁਤ ਡੂੰਗੀ ਠੇਸ ਪਹਾਈ ਹੈ ਬਲਕਿ ਤੋੜ ਕੇ ਰੱਖ ਦਿੱਤਾ ਕਿੰਨਾ ਨੁਕਸਾਨ ਕਰਕੇ ਭਾਜੀ ਨੁਕਸਾਨ ਇਹਨਾਂ ਦਾ ਵੇਖੋ ਮਾਲੀ ਦੇ ਨੁਕਸਾਨ ਤੇ 6-7 ਲੱਖ ਦੇ ਕਰੀਬ ਇਹਨਾਂ ਦਾ ਹੋ ਚੁੱਕਾ ਆ ਪਰ ਪਰੇਸ਼ਾਨੀ ਇਹ ਪਰਿਵਾਰ ਆਲਰੇਡੀ ਇੰਨਾ ਕੁ ਜਿਆਦਾ ਪਰੇਸ਼ਾਨ ਹੀਗਾ ਤੇ ਇਹਨਾਂ ਨੂੰ ਦਾ ਗੁਨਾਹਾਂ ਦੀ ਪਰੇਸ਼ਾਨੀ ਵਧਾਉਂਦੀ ਆ ਜੀ ਮੰਨ ਕਰਦੇ ਜੀ ਵੀਰ ਜੀ ਮੰਗਦੇ ਮੈਂ ਇਹ ਕਰੂੰਗਾ ਪਹਿਲਾਂ ਤੇ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਇਹਨਾਂ ਦਾ ਜੋ ਸਮਾਨ ਚੋਰੀ ਹੋਇਆ ਉਹਨੂੰ ਬਰਾਮਦ ਕੀਤਾ ਜਾਵੇ ਦੂਸਰੇ ਨੰਬਰ ਤੇ ਬੰਦਿਆਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਉਹਨਾਂ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕੀਤੀ ਆ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਅੱਜ ਟਾਈਮ ਵੇਖੋ ਤੁਸੀਂ ਤਕਰੀਬਨ 4:00 ਵੱਜ ਚੁੱਕੇ ਨੇ ਤਰੀਕ ਹੈਗੀ 22 ਮਈ ਅਜੇ ਤੱਕ ਕੋਈ ਵੀ ਮੁਲਾਜ਼ਮ ਸਾਡੇ ਤੱਕ ਨਹੀਂ ਪਹੁੰਚਾ ਡੀਐਸਪੀ ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ ਆ ਐਸਐਚਓ ਸਾਹਿਬ ਨੂੰ ਵੀ ਦਿੱਤੀ ਆ ਖਾਣੇ ਨੂੰ ਫਾਰਮ ਕੀਤਾ ਜੇ ਤੱਕ ਨਹੀਂ ਆਈ ਅਸੀਂ ਦੇਖੋ ਤੁਹਾਡੇ ਰਸਤੇ ਇਹ ਜਿਹੜਾ ਮੀਡੀਆ ਹੈ ਸਭੀ ਆਮ ਲੋਕਾਂ ਦੀ ਆਵਾਜ਼ ਆ ਅਸੀਂ ਇਸ ਆਵਾਜ਼ ਰਸਤੇ ਇਹੋ ਬੇਨਤੀ ਕਰਨੀ ਚਾਹਾਂਗੇ ਕਿ ਪੁਲਿਸ ਆਵੇ ਕਿਰਪਾ ਕਰਕੇ ਇਸ ਪਰਿਵਾਰ ਦੇ ਉੱਤੇ ਜਿਹੜਾ ਦੁੱਖਾਂ ਦਾ ਪਹਾੜ ਟਟਾ ਉਹਦੇ 'ਚ ਕੁਝ ਸਹਾਇਤਾ ਕਰੇ ਕੁਝ ਇਹਨਾਂ ਦਾ ਭਾਰ ਵੰਡਾਵੇ ਆ ਕੇ ਘੱਟੋ ਘਾਟੇ ਚੋਰੀ ਫੜਦੇ ਤੁਹਾਡਾ ਰਾਜਵੀਰ ਕੌਰ ਕੀ ਗੱਲ ਹੋਈ ਜੀ ਚੋਰ ਆਏ ਸਾਡੇ ਘਰ ਕੰਦ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ ਲਮਾਰੀਆਂ ਲਮੋਰੀਆਂ ਸਾਰੀਆਂ ਖੋਲੀਆਂ ਆ ਕੀ ਲੱਗਦਾ ਕਿ 4-5 ਲੱਖ ਦਾ ਸੋਨਾ ਤੇ ਦੋ ਘੜੀਆਂ ਹੈਗੀਆਂ ਬਾਕੀ ਕੀ ਲੱਗਦਾ ਕਿਸੇ ਭੇਤੀ ਦਾ ਕੰਮ ਹੈ ਕੰਮ ਕੀ ਭੇਤੀ ਦਾ ਇੱਥੋਂ ਤੱਕ ਕੀ ਸੰਨ ਲੱਗਦਾ ਕਿ ਸਾਡੇ ਪਿੰਡ ਦਾ ਹੀ ਹੈ ਅੱਛਾ ਕਿਸੇ ਤੇ ਸ਼ੱਕ ਹੈਗਾ ਸ਼ੱਕ ਤੇ ਹੁਣ ਪੁਲਿਸ ਕਾਰਵਾਈ ਕਰੇ ਹੁਣ ਅਸੀਂ ਤੇ ਹੁਣ ਕੋਈ ਨਹੀਂ ਸਕਦੇ ਟੋਟਲ ਕਿੰਨਾ ਕੁ ਨੁਕਸਾਨ ਕਰ ਗਿਆ ਜੀ ਕੁੱਲ ਕਿੰਨਾ ਕੁ ਨੁਕਸਾਨ ਲਾਸ਼ੇ 7 ਲੱਖ ਦਾ ਨੁਕਸਾਨ ਹੋ ਗਿਆ ਕੀ ਮੰਗ ਕਰਦੇ ਜੀ ਉਹ ਮੰਗਨ ਸਾਫ ਦਾ ਮਿਲਣਾ ਚਾਹੀਦਾ ਸਾਨੂੰ ਸਾਡੇ ਚੋਰ ਲੱਭ ਕੇ ਚੋਰ ਰੱਬ ਕੇ ਸਾਡਾ ਸਮਾਨ ਵਾਪਸ ਕਰਾਇਆ ਜਾ ਬੋਲੋ ਕੀ ਮਾਮਲਾ ਜਿਹੜਾ ਚੋਰੀ ਹੋਈ ਜਿਹੜੀ ਚਨਪ੍ਰੀਤ ਸਿੰਘ ਪਿੰਡ ਰਾਪੁਰ ਦੇ ਘਰੋਂ ਚੋਰੀ ਹੋਈ ਹੈ ਜੀ ਉਹਦਾ ਮੌਕਾ ਵੇਖਿਆ ਗਿਆ ਉਹਦੇ ਘਰ ਦੇ ਮੌਕੇ ਦੇ ਹਿਸਾਬ ਨਾਲ ਜੋ ਬੜੀ ਕਾਰਵਾਈ ਕੀਤੀ ਜਾ ਰਹੀ ਹੈ ਕੀ ਕੋਈ ਦੱਸਿਆ ਕਰਦੇ ਨੇ ਵੀ ਕੋਈ ਸ਼ੱਕ ਕਿਸੇ ਤੇ ਸ਼ੱਕ ਨਹੀਂ ਹੈ ਤਸਦੀਕ ਕਰਨਾ ਹੈ ਜੋ ਵੀ ਬੰਦੀ ਕਾਰਵਾਈ ਕੀਤੀ